ਨਾਬਾ ਬਲਾਗ ਦੇ ਪਿੰਡ ਸ਼ਰੀ ਨਗਰ ਵਿਖੇ ਘਰ ਵਿੱਚ ਹੋਈ ਮਾਮੂਲੀ ਤਕਰਾਰ ਨੇ ਉਜਾੜਿਆ ਕਰ। ਪਤੀ ਪਤਨੀ ਨੇ ਕੀਤੀ ਖੁਦਖੁਸ਼ੀ ਮ੍ਰਿਤਕਾ ਦੀ ਪਹਿਚਾਣ ਗੁਰਮੀਤ ਸਿੰਘ ਅਤੇ ਮਨਜੀਤ ਕੌਰ ਵੱਜੋਂ ਹੋਈ ਹੈ। ਘਰ ਵਿੱਚ ਇਕੱਠੀਆਂ ਉੱਠੀਆਂ ਪਤੀ ਪਤਨੀ ਦੀਆਂ ਮ੍ਰਿਤਕ ਦੇ ਹਨ। ਪਰਿਵਾਰ ਦਾ ਰੋੜ ਕੇ ਬੁਰਾ ਹਾਲ ਪਿੰਡ ਵਿੱਚ ਸੋਗ ਦੀ ਲਹਿਰ। ਪੁਲਿਸ ਨੇ 4 ਵਿਅਕਤੀਆਂ ਦੇ ਖਿਲਾਫ ਕੀਤਾ ਮਾਮਲਾ ਦਰਜ। ਅਗੰਡ ਪੁਨੀਆਲ ਨਾਮ ਗੁਰਮੀਤ ਮੇਰੀ ਮੌਦਿਯਮੇਵਾਰ ਮੇਰੀ ਘਰ ਵਾਲੀ ਮਨਜੀਤ ਕੌਰ ਹਨੀ ਮੇਰਾ ਸਾਡੂ ਅਤੇ ਮੇਰੀ ਸੱਸ ਇੱਕ ਮੇਰੇ ਭਾਈ ਦੇ ਘਰ ਵਾਲੀ ਰਾਣੀ ਇਹ ਮੇਰੀ ਮਾਂ ਤੇ ਜ਼ਿੰਮੇਵਾਰ ਹੋਣਗੇ ਇਹ ਕਹਾਣੀ ਦਾ ਦੋਸਤ ਪੁਲਿਸ ਵਾਲਾ ਇਹ ਮੇਰੀ ਮਾਂ ਦੇ ਜ਼ਿੰਮੇਵਾਰ ਹੋਣਗੇ ਇਹ ਮੱਧ ਭਾਗ ਦੀ ਘਟਨਾ ਵਾਪਰੀ ਆ ਦੋਏ ਪਤੀ ਪਤਨੀ ਸੁਸਾਈਡ ਕਰ ਲਿਆ ਕੀ ਕਾਰਨ ਇਹ ਦੋਏ ਮੀਆਂ ਬੀਬੀ ਦਾ ਥੋੜਾ ਬਹੁਤਾ ਨਾ ਆਪਸ ਦੇ ਵਿੱਚ ਘਰੇਲੂ ਜਿਵੇਂ ਕਲੇਸ਼ ਹੁੰਦਾ ਉਹਦੇ ਕੋਲ ਜਿਹੜੀ ਇਹਦੀ ਪਤਨੀ ਆ ਉਹ ਮਨਪ੍ਰੀਤ ਕੌਰ 29 ਤਰੀਕ ਨੂੰ ਇਥੋਂ ਆਪਣੇ ਪੇਕੇ ਪਨੋਪਲੀ ਪਿੰਡ ਜੋ ਆਨੰਦਪੁਰ ਸਾਹਿਬ ਦੇ ਨੇੜੇ ਪੈਂਦਾ ਉੱਥੇ ਚਲੀ ਗਈ ਸੀ ਤੇ ਆਪਣੇ ਬੱਚੇ ਤਿੰਨੋ ਬੱਚੇ ਲੈ ਕੇ ਇੱਕ ਬੇਟਾ ਦੋ ਬੇਟੀਆਂ ਪਰ ਜਦੋਂ 29 ਤਰੀਕ ਨੂੰ ਇਹ ਫਤਿਹਗੜ੍ਹ ਸਾਹਿਬ ਚ ਪਹੁੰਚੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੋ ਚੌਕ ਆ ਉੱਥੇ ਪੁਲਿਸ ਦਾ ਨਾਕਾ ਹੋਣ ਕਰਕੇ ਇਹ ਆਪਣੇ ਬੱਚਿਆਂ ਨੂੰ ਕਹਿੰਦੀ ਕਿ ਤੁਸੀਂ ਥੋੜਾ ਨਾਕਾ ਕ੍ਰੋਸ ਕਰ ਲਓ ਮੈਂ ਅੱਗੇ ਜਾ ਕੇ ਤੁਹਾਡੇ ਨਾਲ ਬੈਠਦੀ ਹਾਂ ਤੇ ਉਸ ਤੋਂ ਬਾਅਦ ਬੱਚੇ ਇਹ ਜੋਤੀ ਸਰੂਪ ਗੁਰਦੁਆਰਾ ਸਾਹਿਬ ਕੋਲ ਚਲੇ ਗਏ ਜਿਹੜੀ ਕਿ ਉਹਨਾਂ ਨੂੰ ਉੱਥੇ ਇਹਨਾਂ ਦੀ ਮਾਤਾ ਇਹ ਨਹੀਂ ਮਿਲੀ ਮਾਤਾ ਨਾਲ ਮਿਲਣ ਕਰਕੇ ਕਾਫੀ ਜ਼ਿਆਦਾ ਇਹਨਾਂ ਨੇ ਉੱਥੇ ਲੱਭੀ ਉਸ ਦਿਨ ਨਹੀਂ ਮਿਲਣ ਕਰਕੇ 30 ਤਰੀਕ ਨੂੰ ਬੱਚੇ ਕਹਿੰਦੇ ਅਸੀਂ ਆਪਣੇ ਪਨੋਪਲੀ ਨਾਨਕੇ ਚਲੇ ਗਏ ਜਦੋਂ ਉੱਥੇ ਚਲੇ ਗਏ ਉਸ ਤੋਂ ਬਾਅਦ 30 ਤਰੀਕ ਨੂੰ ਬੱਚੇ ਤੋਂ ਬਾਅਦ ਇਹਨਾਂ ਨੇ ਆਪਣੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ ਵੀ ਸਾਡੀ ਮਾਤਾ ਜਿਹੜੀ ਗੁੰਮ ਹੋ ਗਈ ਉਸ ਤੋਂ ਬਾਅਦ ਜੋ ਇਹਦਾ ਇਹਨਾਂ ਦੀ ਆਪਸ ਚ ਗੱਲਬਾਤ ਚੱਲਦੀ ਰਹੀ ਉਹਨਾਂ ਨੇ ਜਾਨੀ ਇਹਨੂੰ ਜਿਹੜਾ ਹੈਗਾ ਪਰਿਵਾਰ ਨੂੰ ਕੋਈ ਦੱਸਿਆ ਨਹੀਂ ਵੀ ਸਾਡੇ ਕੋਲ ਇਹ ਆਈ ਆ ਲੜਕੀ ਆਈ ਆ ਨਾ ਆਈ ਆ ਬੱਚਿਆਂ ਬਾਰੇ ਦੱਸਦਾ ਵੀ ਕੋਈ ਨਹੀਂ ਅਸੀਂ ਭੇਜ ਦਾਂਗੇ ਪਰ ਇਹ ਬੰਦਾ ਜਦੋਂ ਵੀ ਡਿਪਰੈਸ਼ਨ ਦੇ ਵਿੱਚ ਜਾਦਾ ਚੱਲਿਆ ਗਿਆ ਇਹਨੂੰ ਜਦੋਂ ਇਹਦੀ ਘਰ ਵਾਲੀ ਨਾਲ ਲੱਭੀ ਤਾਂ ਇਹਨੇ ਦੋ ਤਰੀਕ ਨੂੰ ਭਾਰਤ ਤੋਂ ਥਾਣੇ ਕੰਪਲੇਂਟ ਕਰੀ ਵੀ ਮੇਰੀ ਘਰ ਵਾਲੀ ਤੇ ਮੇਰੇ ਬੱਚੇ ਜਿਹੜੇ ਭਾਰਤ ਤੋਂ ਥਾਣੇ ਤੇ ਕੰਪਲੇਂਟ ਕਰੀ ਵੀ ਉਹ ਮੇਰੇ ਸਹੁਰੇ ਭੇਜ ਨਹੀਂ ਰਹੇ ਜਦੋਂ ਉਹਨਾਂ ਨਾਲ ਫੋਨ ਤੇ ਗੱਲ ਕਰੀ ਫਿਰ ਉਹਨਾਂ ਨੇ ਦੱਸਿਆ ਵੀ ਤੇਰੇ ਘਰ ਵਾਲੀ ਤਾਂ ਤਾਂ ਸਾਨੂੰ ਕੁਝ ਨਹੀਂ ਪਤਾ ਵੀ ਉਹਦੇ ਬਾਰੇ ਉਹਨਾਂ ਨੇ ਕੋਈ ਸਪਸ਼ਟ ਨਹੀਂ ਦਿੱਤਾ ਉਹਨਾਂ ਨੇ ਜਵਾਬ ਤਾਂ ਇਹ ਜਿਹੜਾ ਮੁੰਡਾ ਗਰਮੀਤ ਸਿੰਘ ਆ ਇਹਨੇ 3 ਤਰੀਕ ਨੂੰ ਸਵੇਰੇ ਕੱਲ 3 ਵਜੇ ਇੱਕ ਆਪਣੀ ਵੀਡੀਓ ਬਣਾਈ ਵੀਡੀਓ ਬਣਾ ਕੇ ਐਸਆਈ ਪਰਮਿੰਦਰ ਸਿੰਘ ਨੂੰ ਭਾਸੋ ਥਾਣੇ 'ਚ ਇੱਕ ਆਪਣੇ ਪਤਾ ਲੱਗਿਆ ਵੀ ਆਪਣੇ ਸਹੁਰਿਆਂ ਨੂੰ ਭੇਜਤੀ ਉਹ ਤੋਂ ਬਾਅਦ 4 ਵਜੇ ਨੇ ਸਵੇਰ ਸੁਸਾਈਡ ਕਰ ਗਿਆ ਕਿਸੇ ਨੇ ਨਾ ਕਰਿਆ ਉਹ ਪੱਖੇ ਨਾਲ ਲਟਕੇ ਜਿਹੜੀ ਇਹਦੀ ਵਾਈਫ ਨੇ ਉਹ ਕੀ ਕੀਤਾ ਜਿਹੜੀ ਇਹਦੀ ਵਾਈਫ ਆ ਉਹਨੇ ਜਦੋਂ 29 ਤਰੀਕ ਨੂੰ ਫਤਿਹਗੜ ਤੋਂ ਜਾਣ ਤੀ ਪਤਾ ਲੱਗਿਆ ਵੀ ਉਹਨੇ ਜੋ ਨਹਿਰ ਦੇ ਵਿੱਚ ਛਾਲ ਲਗਾ ਮਾਰ ਦਿੱਤੀ ਐਡਾ ਕੋਈ ਮੈਟਰ ਤਾਂ ਹੈਗਾ ਨਹੀਂ ਫਿਰ ਐਡਾ ਕੋਈ ਇਹਨਾਂ ਦਾ ਕੋਈ ਆਪਸੀ ਐਡਾ ਕੋਈ ਕਲੇਸ਼ ਨਹੀਂ ਸੀ ਪਰ ਕਿਸੇ ਨੂੰ ਕੋਈ ਇਸ ਬਾਰੇ ਕੋਈ ਜ਼ਿਆਦਾ ਨਾ ਪਿੰਡ 'ਚ ਸੀ ਵਧੀਆ ਪਰਿਵਾਰ ਸੀ ਵਧੀਆ ਕੰਮ ਕਰਦਾ ਸੀ ਵਧੀਆ ਬੱਚੇ ਪਾਲਦਾ ਸੀ ਮਾਦਾ ਫੈਕਟਰੀ ਦੇ ਵਿੱਚ ਕੰਮ ਕਰਦਾ ਕਿੰਨੇ ਬੱਚੇ ਨੇ ਇਹਦੇ ਪੁੱਛੇ ਬੱਚੇ ਤਿੰਨੇ ਨੇ ਇੱਕ ਤਾਂ ਬੇਟੀ ਆ ਵੱਡੀ 20 ਸਾਲ ਦੇ ਕਰੀਬ ਬੀਏ ਪਾਰਟ 2 'ਚ ਪੜ੍ਹਦੀ ਆ ਇੱਕ ਬੇਟਾ ਉਦੋਂ ਛੋਟਾ 17 ਸਾਲ ਦਾ ਇੱਕ ਉਹ ਤੋਂ ਛੋਟੀ 25 9 10 ਸਾਲ ਦੀ ਜਿਹਦੇ ਸੁਸਾਇਸਾਈਡ ਕੀਤਾਗਾ ਉਹਨੇ ਨਾਮ ਵੀ ਲਿਆਗਾ ਕਿਹੜਾ ਕਿਹੜਾ ਨਾਮ ਲਿਆ ਜਿਹੜਾ ਉਹਨੇ ਸੁਸਾਇਸਾਈਡ ਦੇ ਵਿੱਚ ਨਾਮ ਲੱਤਾ ਜੀ ਚਾਰ ਜਣਿਆਂ ਦਾ ਇੱਕ ਤਾਂ ਉਹਨੇ ਆਪਣੀ ਘਰ ਵਾਲੀ ਦੇ ਲੱਤਾ ਵੀ ਇਹਦੇ ਕਰਕੇ ਮੈਂ ਡਿਪਰੈਸ਼ਨ ਚ ਇੱਕ ਉਹਨੇ ਆਪਣੇ ਸਾਡੂ ਦਾ ਤੇ ਇੱਕ ਉਹਨੇ ਆਪਣੀ ਸੱਸ ਦਾ ਇੱਕ ਉਹਨੇ ਆਪਣੀ ਭਝਾਈ ਦਾ بڑے ਭਰਾ ਦੀ ਘਰ ਵਾਲੀ ਜਿਨ੍ਹਾਂ ਤੇ ਅਸੀਂ ਫਿਰ ਕੱਲ ਪਾਸ ਸੋ ਸਚੋ ਸਾਹਿਬ ਨੂੰ ਇਤਲਾਹ ਕਰੀ ਉਹਨਾਂ ਨੇ ਆ ਕੇ ਡੈੱਡ ਬੋਡੀ ਨੂੰ ਲਿਆ ਕੇ 90 ਹਸਪਤਲ ਤੇ ਰੱਖਿਆ ਤੇ ਉਹਨਾਂ ਚਾਰਾਂ ਤੇ ਐਫ ਆਈ ਆਰ ਲਾਉਣੀ ਜਿਹੜੀ ਲੇਡੀਜ਼ ਦੀ ਆ ਉਹ ਦੀ ਕਿੱਥੇ ਮਿਲੀ ਡੈੱਡ ਬੋਡੀ ਜਿਹੜੀ ਲੇਡੀਜ਼ ਦੀ ਡੈੱਡ ਬੋਡੀ ਆ ਉਹ ਸਾਨੂੰ ਕੱਲ ਜਦੋਂ ਅਸੀਂ ਭਾਸੋ ਥਾਣੇ ਗਏ ਉੱਥੇ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ ਕਿ ਉਹ ਥਾਣਾ ਤਿਰਪੜੀ ਦੇ ਵਿੱਚ ਥਾਣਾ ਤਿਰਪੜੀ ਵਾਲਿਆਂ ਨੇ ਕੱਢਿਆ ਕੋਈ ਜਿਹੜੀ ਉਹਨਾਂ ਦੇ ਸਰਕਲ 'ਚ ਨਹਿਰ ਪੈਂਦੀ ਆ ਉਹਨਾਂ ਨੇ ਫਿਰ ਉੱਥੇ ਰਜੇਂਦਰਾ ਹਸਪਤਲ ਤੇ ਰੱਖ ਦਿੱਤੀ ਜਿਹੜੇ ਮੰਗਤਾ ਦੋਨੋਂ ਹੀ ਇੱਕ ਦੁੱਖ ਖਤਮ ਹੋਲੇ ਹੁਣ ਪਰਿਵਾਰ ਦੇ ਪਿੱਛੇ ਕੁਝ ਨਹੀਂ ਰਿਹਾ ਬੱਚੇ ਹੀ ਨੇ ਜੋ ਇਹਦੇ ਫਾਦਰ ਆ ਮੁੰਡੇ ਦਾ ਪਹਿਲਾਂ ਹੀ ਉਹ ਐਕਸਪਾਇਰ ਹੋਏ ਹੋਏ ਨੇ ਮਾਤਾ ਵੀ ਵਿਚਾਰੀ ਡਿਪਰੈਸ਼ਨ ਚ ਰਹਿੰਦੀ ਆ ਪਰਿਵਾਰ ਚ ਹੈ ਹੀ ਕੋਈ ਨਹੀਂ ਬੱਚੇ ਨੇ ਬਸ ਜੋ ਬੱਚਿਆਂ ਦੀ ਮਦਦ ਹੋ ਸਕੇ ਅਸੀਂ ਤੇ ਇਹੀ ਆ ਸਰਕਾਰ ਵੱਲੋਂ ਜੋ ਵੀ ਬੱਚਿਆਂ ਨੂੰ ਕੋਈ ਮਦਦ ਮਿਲ ਸਕਦੀ ਆ ਉਹ ਮਿਲ ਹਸਬੈਂਡ ਵਾਈਫ ਨੇ ਸੁਸਾਇਸਾਈਡ ਕੀਤਾ ਜੀ ਇਹ ਜੀ ਕੱਲ੍ਹ ਨਾਲ ਸਾਨੂੰ ਇੱਕ ਅੰਟੀ ਮਿਸ਼ਨ ਆਈ ਸੀ ਪਿੰਡ ਪੂਣੀ ਹਾਲ ਤੋਂ ਉਹ ਗੱ비 ਇੱਕ ਗੁਰਮੀਤ ਸਿੰਘ ਨਾਮ ਦਾ ਇਹ ਵਿਅਕਤੀ ਹੈ ਜਿਹਦੀ ਉਮਰ ਕਰੀਬਨ 40-42 ਸਾਲ ਉਮਰ ਰਹੀ ਬਿਆਹ ਕੇ ਸਾਲ ਦੀ ਵੀ ਵੀ ਉਹਨੇ ਸੂਸਾਈਡ ਅਟੈਂਪਟ ਕਰ ਲਿਆ ਆਪਣੇ ਆਪ ਨੂੰ ਫਾਹ ਲੈ ਕੇ ਸੁੱਟ ਕਰ ਲਿਆ ਤੇ ਉਹਦੀ ਉਹਨੇ ਕੁਝ 25-30 ਕਿੰਨੇ ਦੀ ਵੀਡੀਓ ਪਾਈ ਸੀ ਜੇਚ ਉਹਨੇ ਚਾਰ ਵਿਅਕਤੀਆਂ ਨਾਮ ਲਖਾਏ ਸੀ ਵੀ ਉਹਨ ਜਿਨ੍ਹਾਂ ਕਰਕੇ ਉਹ ਸੂਸਾਈਡ ਕਰ ਰਹੇ ਸੀ ਕਾਰਨ ਕੀ ਹੈ ਜੀ ਸੁਸਾਈਡ ਕਰਨ ਕਰੇ ਖੇਲੂ ਆਪਣਾ ਦਾ ਖੇਲੂ ਕਲੇਸ਼ ਜਾ ਹੋਇਆ ਉਹਨਾਂ ਕੋਈ ਦੋ ਦੋ ਤਿੰਨੇ ਪਹਿਲਾਂ ਉਹਦੇ ਰਿਗਾਰਡਿੰਗ ਕੀਦੀ ਵਾਈਫ ਬੱਚਿਆਂ ਨੂੰ ਲੈ ਕੇ ਚਲ ਗਈ ਸੀ ਤਾਂ ਉਹਦੇ ਗਾਰਡਿੰਗ ਉਹਨੇ ਆਪਣੀ ਵਾਈਫ ਦਾ ਨਾਮ ਲੈ ਕੇ ਤੇ ਆਪਣੀ ਇੱਕ ਸੱਸ ਦਾ ਇੱਕ ਸਾਡੂ ਜੀ ਤੇ ਇੱਕ ਉਹਦੀ ਭਰਜਾਈ ਸੀ ਰਾਣੀ ਉਹਦਾ ਨਾਮ ਲੈ ਕੇ ਫਿਰ ਉਹਨੇ ਵੀਡੀਓ ਬਣਾ ਕੇ ਪਾਈ ਸੀ ਤੇ ਉਹਦੇ ਘਰ ਵਾਲੀ ਨੇ ਕਿਉਂ ਕੀਤਾ ਸੁਸਾਈਡ ਉਹਦੀ ਘਰ ਵਾਲੀ ਦੇ ਸੁਸਾਈਡ ਦਾ ਇਹੀ ਕਾਰਨ ਜੋ ਫਿਲਹਾਲ ਹੁਣ ਤੱਕ ਸਮਝ ਆਇਆ ਜੋ ਕਿ ਉਹਨੇ ਪਰਿਵਾਰ ਨਾਲ ਗੱਲ ਕਰਕੇ ਵੀ ਉਹ ਤਿੰਨ ਜਿਹੜੇ ਇਸ ਸੁਸਾਈਡ ਤੋਂ ਤਿੰਨ ਦਿਨ ਤਿੰਨ ਚਾਰ ਦਿਨ ਪਹਿਲਾਂ ਆਪਸ ਚ ਲੜ ਕੇ ਤਾਂ ਉਹ ਬੱਚਿਆਂ ਨੂੰ ਲੈ ਕੇ ਉਹਦੇ ਨਾਨਕੇ ਪਰਿਵਾਰ ਚਲ ਗਈ ਸੀ ਤੇ ਰਾਹ ਦੇ ਵਿੱਚ ਜੇ ਰੋ ਫਤੇਗੜ ਸਾਹਿਬ ਕੋਲ ਉੱਤਰ ਕੇ ਬੱਚਿਆਂ ਨੂੰ ਕੇ ਚਲ ਕੇ ਆਪ ਕਿਤੇ ਚਲ ਗਈ ਸੀ ਤਾਂ ਉਹਦੇ ਵੱਜ ਮੁਰਕ ਕੇ ਪਤਾ ਨਹੀਂ ਲੱਗਿਆ ਉਹ ਕਿੱਥੇ ਗਈ ਸੀ ਇਹ ਲੇਡੀਜ਼ ਦੀ ਕਿੱਥੇ ਮਿਲੀ ਸੀ ਰੈੱਡ ਬੋਡੀ ਇਹ ਲੇਡੀਜ਼ ਦੀ ਰੈੱਡ ਬੋਡੀ ਜੀ ਤ੍ਰਿਪਰੀ ਥਾਣੇ ਦਾ ਏਰੀਆ ਸੀ ਤੇ ਉਹਦੇ ਭਾਗੜਾਂ ਦੇ ਚ ਮੜੀ ਕੋਈ ਮਾਮੂਲੀ ਟਕਰਾਰ ਕਰਕੇ ਸਭ ਕੁਝ ਹੋ ਗਿਆ ਜਿਹੜੀ ਇਨੀਸ਼ੀਅਲ ਸਾਡੀ ਪੋਦੇ ਤੋਂ ਸਾਹਮਣੇ ਆ ਉਹ ਐਈ ਨੂਮਲੀ ਟਕਰਾਰ ਜੀ ਹੋਈ ਆ ਬਾਕੀ ਕੋਈ ਮੇਜਰ ਰੀਜਨ ਨਹੀਂ ਕੋਈ ਸਾਹਮਣੇ ਆਇਆ ਕੁ ਕਿਹੜੀ ਕਿਹੜੀ ਜਿਹੜੀ ਕਿਹੜੀ ਧਾਰਾ ਦੇ ਤਹਿਤ ਹੋਇਆ ਹੁਣ ਤੇ ਅਧੀਨ ਧਾਰਾ ਤੇ ਆਈਪੀਸੀ 306 ਦੇ ਤਹਿਤ ਪਰਚਾ ਦਰਜ ਕੀਤਾ ਗਿਆ ਕਿਸ ਦੇ ਬਿਹਾਫ ਤੇ ਇਹ ਉਹਦੇ ਜਿਹੜਾ ਮਰਨ ਵਾਲਾ ਵਿਅਕਤੀ ਆ ਉਹਦੇ ਭਰਾ ਆਜਤਵਿੰਦਰ ਦੇ ਬਿਆਨ ਤੇ ਹੋਇਆ ਜੀ ਪ੍ਰਾਪਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز